मेरा नाम ईसा, सरपंच नूह मेवात। हम आए हैं जी यहाँ जो दादा बाबा डेरा में जो ये आपदा आई है, पूरी पंजाब में जो आपदा आई है, डेरा बाबा नानक, अजनाला, यहाँ आए हैं कुछ राहत सामग्री लेने के लिए, क्योंकि ये भाई भी हमारी हर जगह ये कौम जो है, सरदार भाइयों की जो कौम है, ये हमेशा हर आदमी की मदद करती है। देश में कहीं भी कोई आपदा आवे तो सबसे पहले उसमें हमारे सरदार भाई कूदते हैं। तो यही हमने सोच के कि भाई हमारे भाइयों पे आज जो दुनिया को लंगर खवाते हैं, वो खाना खिलाते हैं, आज उन पर आपदा आई हुई है। तो इसी वजह से हम मेवात से चल के नहीं कुछ राहत सामग्री लेके इन भाइयों के लिए, इनका दुख बांटने के लिए हम यहाँ आके पहुंचे हैं। हमारी पूरी टीम है और पूरी काफ़ी गाड़ी, हजारों में गाड़ी आ रही है। पूरे इलाके में मस्जिदों में ऐलान हो गया था कि भाई मेवात के लिए पूरा राशन पानी जैसे भी जिससे बनता है वो लेके नहीं और रवाना हो। हर गांव से, हर गांव से कहीं पे ट्रक है, कोई कैंटरा, मतलब हर गांव से कोई न कोई सामान लेके नहीं, जो जरूरत का सामान है वो लेके नहीं लोग यहाँ पहुंच रहे हैं। और हम तो यही मालिक से दुआ करते हैं कि भाई मालिक आपको इस आपदा से जल्दी उबारे और आपको सुकल मंगल कर रखे हैं। हम यहाँ पाकिस्तान की बॉर्डर कितनी दूर है यहाँ से बाबा?
ये सामने बिल्कुल
यहाँ से आधा 1.5 किलोमीटर, आधा 1 किलोमीटर पे पाकिस्तान बॉर्डर है, जहाँ पर ये ज्यादा आपदा आई हुई है। यही ज्यादा, सबसे ज्यादा आपदा यही इलाका है। पूरा जो बॉर्डर के साथ साथ का जो एरिया है, पूरा एरिया में 150 किलोमीटर लंबा, मतलब यहाँ है। यहाँ पूरा मतलब बाढ़ ने पूरा तबाही मचा दी थी, लेकिन ये कौम जो सरदार कौम है, ये तो पहले ही बहुत बहादुर कौम है। ये सब जज़ब कर लेती है और पूरे पंजाब जो जिस जगह बाढ़ नहीं आई है, वो पंजाबी भाई भी, सरदार भाई भी आपस में मदद कर रहे हैं और बाकी मेवात से भी लोग मदद के लिए उतरे पड़े हैं और देश से भी भाई लोग मदद के लिए उतरे पड़े हैं। और हम तो यही कहते हैं कि ऐसी आपदा में हर आदमी है, हर आदमी का साथ देना चाहिए एक इंसानियत के नाते।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਜੇ, ਪ੍ਰੈਜ਼ੀਡੈਂਟ ਆਈਐਮਏ ਬਟਾਲਾ। ਅੱਜ ਅਸੀਂ ਬਟਾਲਾ ਤੋਂ ਆਈਐਮਏ, ਵੱਖ-ਵੱਖ ਲਾਇਨਸ ਕਲੱਬ, ਵਾਇਸ ਆਫ ਬਟਾਲਾ ਔਰ ਨੀਵ ਫਾਊਂਡੇਸ਼ਨ, ਇਸ ਤਰ੍ਹਾਂ ਵੱਖ-ਵੱਖ ਐਨਜੀਓਜ਼ ਬਟਾਲਾ ਤੋਂ ਇਕੱਠੇ ਹੋ ਕੇ ਅੱਜ ਅਸੀਂ ਪਿੰਡ ਸੈਦਾਵਾਲ ਵਿੱਚ ਪਹੁੰਚੇ ਹਾਂ, ਡੇਰਾ ਬਾਬਾ ਨਾਨਕ ਦੇ ਬਿਲਕੁਲ ਬਾਰਡਰ ਦੇ ਉੱਤੇ। ਔਰ ਕਾਫੀ ਮਾਤਰਾ ਦੇ ਵਿੱਚ ਅਸੀਂ ਸਮਾਨ ਲੈ ਕੇ ਆਏ ਹਾਂ, ਜਿਨ੍ਹਾਂ ਦੇ ਵਿੱਚ ਕੰਬਲ ਨੇ, ਸ਼ਾਲ ਨੇ, ਬੱਚਿਆਂ ਲਈ ਸ਼ੂਜ਼ ਨੇ, ਟਰੈਕ ਸੂਟ ਨੇ, ਗੱਦੇ ਨੇ ਔਰ ਰਾਸ਼ਨ ਦਾ ਸਮਾਨ ਹੈਗਾ ਔਰ ਮੰਜੇ ਕੁਛ ਲੈ ਕੇ ਆਏ ਜਿਨ੍ਹਾਂ ਨੂੰ ਜ਼ਰੂਰਤ ਹੋਏਗੀ ਮੰਜਿਆਂ ਦੀ। ਮੈਡੀਸਨ ਦੀ ਕਿੱਟ, ਹਰ ਘਰ ਲਈ ਇੱਕ ਛੋਟੀ ਜਿਹੀ ਕਿੱਟ ਬਣਾ ਕੇ ਦਿੱਤੀ ਹੈ, ਜਿਹੜੀ ਇਹਨਾਂ ਦਿਨਾਂ ਦੇ ਵਿੱਚ ਬਿਮਾਰੀਆਂ ਫੈਲਣ ਦਾ ਜਿਹੜਾ ਡਰ ਹੈ, ਉਹਦੇ ਲਈ ਇਲਾਜ ਲਈ ਕਿੱਟ ਹੈਗੀ। ਔਰ ਅੱਜ ਇੱਕ ਸਪੈਸ਼ਲ ਮੈਡੀਕਲ ਕੈਂਪ ਵੀ ਆਕਾਸ਼ ਹਸਪੀਟਲ ਵੱਲੋਂ ਇੱਥੇ ਲਗਾਇਆ ਜਾ ਰਿਹਾ। ਅਸੀਂ ਸਾਰੇ ਪਿੰਡ ਦੇ ਲੋਕਾਂ ਦੇ ਬਹੁਤ ਧੰਨਵਾਦੀ ਹਾਂ ਕਿ ਚਲੋ ਇੱਕ ਬਹੁਤ ਵੱਡੀ ਕੁਦਰਤੀ ਕਰੋਪੀ ਆਈ ਹੈ, ਅਸੀਂ ਸਾਰੇ ਰਲ ਮਿਲ ਕੇ ਇਹਨਾਂ ਦਾ, ਇਸ ਕਰੋਪੀ ਦਾ ਜਿਹੜਾ ਹੈਗਾ ਅਸੀਂ ਸਾਹਮਣਾ ਕਰਨਾ ਹੈ, ਇਹਨਾਂ ਦੀ ਮਦਦ ਕਰਨੀ ਹੈ। ਮੈਂ ਬਹੁਤ ਧੰਨਵਾਦ ਕਰਦਾ ਸਰਪੰਚ ਸਾਹਿਬ ਦਾ, ਜਿਹੜੇ ਨੂੰਹ ਹਰਿਆਣਾ ਤੋਂ, ਮੇਵਾਤ ਤੋਂ ਆਏ ਨੇ, ਸਪੈਸ਼ਲ ਆਪਣੇ ਪੈਕੇਜ ਲੈ ਕੇ, ਸਪੈਸ਼ਲ ਸਮੱਗਰੀ ਲੈ ਕੇ ਇੱਥੇ ਪਹੁੰਚੇ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
District GMT Coordinator 321D, President Neev Welfare Society Registered Punjab. ਅੱਜ ਪਿੰਡ ਸਾਧਾਂਵਾਲੀ ਦੇ ਵਿੱਚ ਅਸੀਂ ਸਾਰੇ ਸਮੂਹ member Lions, Neev Welfare Society, IMA Batala, Voice of Batala, ਸਾਰੀ ਟੀਮਾਂ, ਖਾਲਸਾ ਏਡ, ਸਾਰੇ ਮਿਲ ਕੇ ਇੱਕ ਉਪਰਾਲਾ ਕੀਤਾ ਹੈ, ਜਿਸ 'ਚ ਸਾਧਾਂਵਾਲੀ ਪਿੰਡ ਨੂੰ ਕੰਪਲੀਟ ਜਿੰਨੇ ਪਰਿਵਾਰ ਨੇ ਸਾਰਿਆਂ ਨੂੰ ਜੋ ਅਸੀਂ ਆਪਣੇ ਵੱਲੋਂ ਦੇ ਸਕਦੇ ਹਾਂ, ਜੋ ਅਸੀਂ ਸਰਵੇ ਕੀਤਾ ਹੈ, ਅਸੀਂ ਅੱਜ ਦੇਣ ਆਏ ਹਾਂ, ਜਿਹਦੇ ਵਿੱਚ ਹਰ ਪਰਿਵਾਰ ਨੂੰ ਇੱਕ ਡਬਲ ਬੈੱਡ ਦਾ ਵਧੀਆ ਕੰਬਲ, ਲੇਡੀਜ਼ ਨੂੰ ਸ਼ਾਲ, ਬੱਚਿਆਂ ਨੂੰ ਸ਼ੂਜ਼, ਜਿੰਨੇ ਵੀ ਪਰਿਵਾਰ ਦੇ ਜੀ ਨੇ ਉਹਨਾਂ ਦੇ track suit, mattress, bed, folding bed, ਹੋਰ ਵੀ ਜ਼ਰੂਰਤ ਦੀਆਂ ਚੀਜ਼ਾਂ ਦੇ ਰਹੇ ਹਾਂ, ਨਾਲ ਆਟਾ ਦੇ ਰਹੇ ਹਾਂ। ਤੇ ਅਸੀਂ ਇਹ ਸਮਝਦੇ ਹਾਂ ਕਿ ਸਾਰੀਆਂ ਸੰਸਥਾਵਾਂ ਨੂੰ ਮਿਲ ਕੇ ਇਹ ਜ਼ਰੂਰ ਦੇਖਣਾ ਚਾਹੀਦਾ, ਪਹਿਲਾਂ ਸਰਵੇ ਜ਼ਰੂਰ ਕਰਨਾ, ਇਹਨਾਂ ਨੂੰ ਜ਼ਰੂਰਤ ਕਿਸ ਚੀਜ਼ ਦੀ ਹੈ। ਰਾਸ਼ਨ ਤੇ ਬਹੁਤ ਪਹੁੰਚਿਆ ਹੈ, ਪਰ ਜ਼ਰੂਰਤ ਦੀ ਚੀਜ਼ਾਂ ਦੀ ਹੁਣ ਬਹੁਤ ਲੋੜ ਹੈ। ਸਾਨੂੰ ਸਾਰੀ ਸੰਸਥਾਵਾਂ ਨੂੰ ਅੱਗੇ ਆ ਕੇ ਇਹ ਦੇਖਣਾ ਚਾਹੀਦਾ ਕਿ ਇਹਨਾਂ ਦੀ ਜ਼ਰੂਰਤ ਕੀ ਹੈ। ਜੇ ਉਹਨਾਂ ਨੂੰ ਪਾਣੀ ਦੀ ਲੋੜ ਨਹੀਂ ਹੈ ਤੇ ਪਾਣੀ ਦੇ ਅਸੀਂ ਟਰਾਲੇ ਭਰ ਕੇ ਲੈ ਆਈਏ, ਉਹਦਾ ਕੋਈ ਫਾਇਦਾ ਨਹੀਂ ਹੈ। ਅਸੀਂ ਜ਼ਰੂਰਤ ਦੀ ਚੀਜ਼ਾਂ ਲਈ, ਕਿਉਂਕਿ ਹੁਣ ਆਉਣ ਵਾਲਾ ਟਾਈਮ ਸਰਦੀ ਦਾ ਆ ਰਿਹਾ, ਉਹਨਾਂ ਦਾ ਬਿਸਤਰਾ, ਉਹਨਾਂ ਦੇ ਕੱਪੜੇ ਖਰਾਬ ਹੋ ਚੁੱਕੇ ਨੇ, ਤੇ ਅਸੀਂ ਥੋੜਾ ਥੋੜਾ ਸਾਰੇ ਜਣੇ ਕੁਛ ਨਾ ਕੁਛ ਕਰਕੇ ਤੇ ਸਮਾਨ ਦਈਏ। ਬਾਕੀ ਕੋਸ਼ਿਸ਼ ਇਹ ਕਰੋ, ਥੋੜਾ ਦਿਓ ਪਰ ਨਵਾਂ ਦਿਓ, ਕੋਈ ਪੁਰਾਣਾ ਕੱਪੜਾ, ਪੁਰਾਣਾ ਸਮਾਨ ਨਾ ਦਿਓ। ਅਸੀਂ ਇਹ ਸਮਝਦੇ ਹਾਂ ਕਿ ਉਹਨਾਂ ਨੂੰ ਜੇ ਉਹਨਾਂ ਦਾ ਨੁਕਸਾਨ ਹੋਇਆ, ਮਤਲਬ ਕਿ ਉਹਨਾਂ ਨੂੰ ਇਸ ਲਾਇਕ ਜ਼ਰੂਰ ਸਮਝਾਇਆ ਕਿ ਉਹ ਨਵਾਂ ਕੱਪੜਾ ਹੀ ਪਾਉਣ। ਆਈਐਮਏ, ਨੀਵ ਵੈਲਫੇਅਰ ਸੁਸਾਇਟੀ, ਇਹ ਸਾਰੇ ਟੀਮ ਇਕੱਠੀਆਂ ਆਈਆਂ ਸੀ ਇੱਥੇ ਤੇ ਸਾਰੇ ਇੱਕ ਪਿੰਡ ਦਾ ਹੀ ਸਰਵੇ ਕੀਤਾ ਤੇ ਉਹਦੇ 93 ਪਰਿਵਾਰ ਨੇ, 93 ਪਰਿਵਾਰ ਦੇ ਸਾਰੇ ਬੱਚਿਆਂ ਨੂੰ, ਸਭ ਨੂੰ ਸਮਾਨ, ਉਹਨਾਂ ਦਾ ਪੂਰਾ ਸਮਾਨ ਲੈ ਕੇ ਆਏ ਆ, ਲਾਈਨ ਸਿਰ ਦੇ ਰਹੇ ਆ ਤੇ ਸ਼ੁਰੂ ਕਰਨ ਜਾ ਰਹੇ ਆ। ਅਸੀਂ ਸਾਧਾਂਵਾਲੀ ਕੰਪਲੀਟ ਪਿੰਡ ਨੂੰ ਦੇ ਰਹੇ ਹਾਂ। ਉਸ ਤੋਂ ਬਾਅਦ ਨੈਕਸਟ ਆਪਣੀ ਜੋ ਆ ਸਾਡੇ ਆਈਐਮਏ ਪ੍ਰੈਜ਼ੀਡੈਂਟ ਸਾਡੇ ਨਾਲ ਡਾਕਟਰ ਕੇਜੇ ਨੇ, ਜਿੱਧਰਲੇ ਬੰਨੇ ਸਾਡੀ ਡਿਊਟੀ ਲਾਣਗੇ, ਅਸੀਂ ਸਾਰੇ ਮਿਲ ਕੇ ਹੀ ਕੰਮ ਕਰਾਂਗੇ, ਸਾਰੀ ਸੰਸਥਾਵਾਂ।